ਇੱਕ ਤਾਂ ਖਡੂਰ ਸਾਹਿਬ ਹੈ, ਅੰਮ੍ਰਿਤਪਾਲ ਦੀ ਗੱਲ ਕਰ ਰਹੇ ਹੈ, ਦੂਜਾ ਫਰੀਦਕੋਟ ਦਾ ਹਲਕਾ ਹੈ ਜਿੱਥੇ ਜਿਹੜਾ ਹੈਗਾ ਉੱਥੇ ਵੀ ਲੋਕ ਮੁਹਿੰਮ ਚਲਾ ਰਹੇ ਹੈ ਸਰਬਜੀਤ ਸਿੰਘ ਖਾਲਸਾ। ਇਹਨਾਂ ਦੋਨਾਂ ਮੁਹਿੰਮਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਕਿ ਇਹ ਜਿਹੜੇ ਦੋਨੋਂ ਉਮੀਦਵਾਰ ਹੈ, ਇਹਨਾਂ ਦੇ ਜਦੋਂ ਚੋਣ ਮੈਦਾਨ 'ਚ ਆਉਣ ਦੀ ਚਰਚਾ ਛਿੜੀ ਸੀ ਤਾਂ ਉਸ ਦਿਨ ਤੋਂ ਹੀ ਲੱਗਦਾ ਸੀਗਾ ਕਿ ਇਹ ਇਹਨਾਂ ਦੀ ਮੁਹਿੰਮ ਜਿਹੜੀ ਹੈ ਉਹ ਲੋਕ ਚਲਾਉਣਗੇ, ਕਿਉਂਕਿ ਲੋਕ ਚਾਹੁੰਦੇ ਸੀਗੇ ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਇਸ ਵੇਲੇ ਅਸਾਮ ਦੀ ਇੱਕ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ, ਤੇ ਪਹਿਲਾਂ ਤਾਂ ਉਹਨਾਂ ਦੇ ਕਾਗਜ਼ ਭਰਨ ਦਾ ਸੀਗਾ ਕਿ ਉਹ ਕਾਗਜ਼ ਭਰਨਗੇ, ਆਜ਼ਾਦ ਖੜਨਗੇ, ਨਹੀਂ ਖੜਨਗੇ, ਜਾਂ ਅਕਾਲੀ ਦਲ ਉਹਨਾਂ ਨੂੰ ਸਪੋਰਟ ਕਰੇਗਾ ਜਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਉਹਨਾਂ ਨੂੰ ਸਪੋਰਟ ਕਰੇਗਾ ਜਾਂ ਕੀ ਕੀ ਹੋਏਗਾ, ਜਾਂ ਸ਼੍ਰੋਮਣੀ ਅਕਾਲੀ ਦਲ ਉੱਥੇ ਆਪਣਾ ਉਮੀਦਵਾਰ ਹੀ ਖੜਾ ਨਹੀਂ ਕਰੇਗਾ।
ਹੂੰ
ਸੋ ਇਸ ਤਰ੍ਹਾਂ ਦੇ ਕਈ ਚਰਚੇ ਸੀਗੇ ਕਿ ਮੁੱਖ ਮੁਕਾਬਲਾ ਜਿਹੜਾ ਅੰਮ੍ਰਿਤਪਾਲ ਤੇ ਕੁਲਬੀਰ ਸਿੰਘ ਜੀਰਾ ਦੇ ਵਿਚਾਲੇ ਉੱਥੇ ਬਣ ਗਿਆ ਹੈਗਾ।
ਹੂੰ ਬਿਲਕੁਲ।
ਭਾਵੇਂ ਕਿ ਉੱਥੇ ਜਿਹੜਾ ਹਲਕਾ ਹੈਗਾ ਖਡੂਰ ਸਾਹਿਬ ਦਾ, ਉਹਦੇ ਸੱਤ ਹਲਕਿਆਂ ਦੇ ਵਿੱਚ ਆਪ ਦੇ ਵਿਧਾਇਕ ਜਿੱਤੇ ਹੋਏ ਆ।
ਨਿਊਜ਼ ਬਿਹਾਈਂਡ ਨਿਊਜ਼ ਦਰਸ਼ਕਾਂ ਦਾ ਸਵਾਗਤ ਹੈ, ਸਤਿ ਸ੍ਰੀ ਅਕਾਲ। ਕਈ ਵਾਰ ਜਦੋਂ ਆਪਾਂ ਟ੍ਰੇਨ ਜਾਂ ਬੱਸ 'ਤੇ ਸਫ਼ਰ ਕਰਦੇ ਹਾਂ ਤਾਂ ਕੋਈ ਦੂਰੀ ਤੋਂ ਹੀ ਸ਼ਹਿਰ ਹੋਵੇ, ਪਿੰਡ ਹੋਵੇ, ਉਹਦੀਆਂ ਨਿਸ਼ਾਨੀਆਂ ਨਜ਼ਰ ਆਉਣ ਲੱਗ ਜਾਂਦੀਆਂ। ਸਾਨੂੰ ਲੱਗਦਾ ਕਿ ਉਹ ਬੱਸ ਅੱਡਾ ਜਾਂ ਸਟੇਸ਼ਨ ਆਇਆ ਸਮਝੋ। ਬਿਲਕੁਲ ਇਸੇ ਤਰੀਕੇ ਨਾਲ ਜਦੋਂ ਆਪਾਂ ਪਾਰਲੀਮੈਂਟ ਚੋਣਾਂ ਦੀ ਗੱਲ ਕਰਦੇ ਹਾਂ, ਲਗਾਤਾਰ ਪਿਛਲੇ ਲੰਬੇ ਸਮੇਂ ਤੋਂ ਇਹਦੇ ਤੇ ਆਪਾਂ ਡਿਸਕਸ਼ਨਸ ਵੱਖ-ਵੱਖ ਮੁੱਦਿਆਂ ਤੇ ਚਰਚਾ ਕਰਦੇ ਰਹੇ ਹਾਂ, ਤੇ ਪਰ ਜਦੋਂ ਹੁਣ ਆਪਾਂ ਗੱਲ ਕਰ ਰਹੇ ਹਾਂ ਤੇ ਸਾਨੂੰ ਚੋਣਾਂ ਵਾਲਾ ਦਿਨ ਸਾਹਮਣੇ ਨਜ਼ਰ ਆ ਰਿਹਾ, ਬਲਕਿ ਉਹ ਅਹਿਮ ਦਿਨ, ਭਾਗਾਂ ਵਾਲਾ ਦਿਨ ਆ ਰਿਹਾ ਜਦੋਂ ਇਸ ਦੇਸ਼ ਦੇ ਲੋਕ, ਇਸ ਸੂਬੇ ਦੇ ਲੋਕ ਜਿਹੜਾ ਹੈਗਾ ਵੋਟ ਕਰਨਗੇ ਤੇ ਆਪਣੀ ਪਸੰਦ ਦੇ ਉਮੀਦਵਾਰ ਨੂੰ ਲੈ ਕੇ ਆਉਣਗੇ ਅੱਗੇ, ਜਿਹੜਾ ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹੇਗਾ। ਇਹ ਮੁੱਦਾ ਹਾਈ ਹੈ, ਪਰ ਨਾਲ ਇਹ ਵੀ ਹੈ ਦਰਸ਼ਕਾਂ ਦੀ ਜਾਣਕਾਰੀ ਦੇ ਲਈ ਕਿ ਹਮੇਸ਼ਾ ਇੱਕ ਉਤਸੁਕਤਾ ਬਣੀ ਰਹਿੰਦੀ ਹੈ ਕਿ ਕੁਝ ਵੱਡੀਆਂ ਸੀਟਾਂ ਜਿਹੜੀਆਂ ਚਰਚਾ 'ਚ ਰਹੀਆਂ ਪਿਛਲੇ ਲੰਬੀਆਂ ਡਿਸਕਸ਼ਨ ਦੇ ਵਿੱਚ, ਉਹਨਾਂ ਤੇ ਕਿਹੋ ਜਿਹੀ ਸਥਿਤੀ ਹੈ। ਇਹੋ ਜਿਹੀ ਇੱਕ ਚਰਚਾ 'ਚ ਜਿਹੜੀ ਹੈਗੀ ਹੈ ਸੀਟ ਹੈ ਪਟਿਆਲਾ, ਅਕਸਰ ਜਿਹਦੇ ਬਾਰੇ ਚਰਚਾ ਹੁੰਦੀ ਹੈ ਕਿਉਂਕਿ ਮਹਾਰਾਣੀ ਪਰਨੀਤ ਕੌਰ, ਡਾਕਟਰ ਗਾਂਧੀ, ਇਸੇ ਤਰੀਕੇ ਨਾਲ ਡਾਕਟਰ ਬਲਬੀਰ ਸਿੰਘ, ਇਸੇ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਵੱਲੋਂ ਸ਼ਰਮਾ ਜੀ ਵੱਡੇ ਕੱਦਾਵਰ ਉਮੀਦਵਾਰ ਹੈ। ਇਹਨਾਂ ਚੋਂ ਕੌਣ ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹੇਗਾ? ਆਪਾਂ ਮੈਂ ਬੇਨਤੀ ਕੀਤੀ ਹੈ ਸਾਡੇ ਉੱਥੋਂ ਦੇ ਸੀਨੀਅਰ ਜਰਨਲਿਸਟ ਨੇ ਕਰਮਜੀਤ ਚਿੱਲਾ ਜੀ, ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ, ਜੀ ਆਇਆਂ ਕਰਦੇ ਹਾਂ, ਫਿਰ ਆਪਾਂ ਲੈਂਦੇ ਹਾਂ ਇਸੇ ਮੁੱਦੇ ਤੇ ਸਵਾਲ। ਚਿੱਲਾ ਜੀ, ਮੇਰੇ ਦਰਸ਼ਕਾਂ ਵੱਲੋਂ, ਮੇਰੀ ਟੀਮ ਵੱਲੋਂ ਧੰਨਵਾਦ, ਜੀ ਆਇਆਂ ਨੂੰ ਤੁਹਾਨੂੰ।
ਬਹੁਤ ਬਹੁਤ ਧੰਨਵਾਦ ਸਿੱਧੂ ਸਾਹਿਬ।
ਚੀਲਾ ਜੀ, ਜਿੱਦਾਂ ਮੈਂ ਸ਼ੁਰੂ ਜ਼ਿਕਰ ਕੀਤਾ ਕਿ ਐਨ ਆਪਾਂ ਹੁਣ ਵੋਟ ਪਾਉਣ ਦੀਆਂ ਬਰੂਹਾਂ ਤੇ ਜਾਣੀ ਸਮਝੋ ਕਿ ਲਾਈਨ 'ਚ ਆ ਕੇ ਖੜ ਗਏ, ਹੁਣ ਬਟਨ ਦਬਾਉਣ ਵਾਲੀ ਗੱਲ ਸਥਿਤੀ ਇਦਾਂ ਦੀ ਬਣਦੀ ਨਜ਼ਰ ਆ ਰਹੀ ਹੈ, ਤੇ ਪਰ ਸੀਟਾਂ ਬਾਰੇ ਉਤਸੁਕਤਾ ਫਿਰ ਵੀ ਬਣੀ ਹੋਈ ਹੈ। ਪਟਿਆਲਾ ਸੀਟ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਹੁਣ ਸਾਰਾ ਮੰਥਨ ਹੋ ਗਿਆ, ਰੈਲੀਆਂ ਹੋ ਗਈਆਂ, ਡਿਸਕਸ਼ਨਸ ਹੋ ਗਈਆਂ, ਕਿਵੇਂ ਲੱਗਦਾ ਪਟਿਆਲਾ ਦੀ ਸੀਟ ਦੀਆਂ ਪੌੜੀਆਂ ਚੜ੍ਹਦੇ ਕਿਹੜੇ ਉਮੀਦਵਾਰ ਨਜ਼ਰ ਆ ਰਹੇ ਹੈ?
ਸਿੱਧੂ ਸਾਹਿਬ, ਜਿਹੜਾ ਇਹ ਪ੍ਰਸ਼ਨ ਹੈ ਤੁਹਾਡਾ, ਇਹਦਾ ਉੱਤਰ ਤਾਂ ਚਾਰ ਤਰੀਕ ਨੂੰ ਜਦੋਂ ਨਤੀਜਾ ਆਏਗਾ ਉਦੋਂ ਹੀ ਮਿਲੇਗਾ। ਬਹੁਤ ਔਖਾ ਹੈ ਸਮੇਂ ਤੋਂ ਪਹਿਲਾਂ ਕੁਝ ਵੀ ਕਹਿਣਾ। ਜਿਹੜਾ ਪਟਿਆਲਾ ਲੋਕ ਸਭਾ ਹਲਕਾ
ਬਿਲਕੁਲ, ਇਹ ਵੀ ਆਪਣੇ ਆਪ 'ਚ ਜਵਾਬ ਹੈ ਤੁਹਾਡਾ।
ਜੀ, ਜਿਹੜਾ ਪਟਿਆਲਾ ਲੋਕ ਸਭਾ ਹਲਕਾ ਸਿੱਧੂ ਸਾਹਿਬ, ਪੰਜਾਬ 'ਚ ਸਭ ਤੋਂ ਵੱਧ ਵੋਟਾਂ ਪਟਿਆਲਾ ਲੋਕ ਸਭਾ ਹਲਕੇ 'ਚ ਨੇ। ਭਾਵੇਂ ਕਿ ਉਮੀਦਵਾਰ ਸਭ ਤੋਂ ਵੱਧ ਤਰਤਾਲੀ ਲੁਧਿਆਣੇ ਲੋਕ ਸਭਾ ਹਲਕੇ ਤੋਂ ਚੋਣ ਲੜ ਰਹੇ ਨੇ, ਪਰ ਵੋਟਰਾਂ ਪੱਖੋਂ ਜੇ ਦੇਖੀਏ ਤਾਂ ਪਟਿਆਲੇ ਦੇ ਜਿਹੜਾ ਲੋਕ ਸਭਾ ਸਭ ਤੋਂ ਵੱਧ ਵੋਟਾਂ ਨੇ ਜੀ ਇੱਥੇ।
ਹੂੰ
ਅਠਾਰਾਂ ਲੱਖ ਛੇ ਹਜ਼ਾਰ ਚਾਰ ਸੌ ਚੌਵੀ ਕੁੱਲ ਵੋਟਰ ਨੇ ਸਿੱਧੂ ਸਾਹਿਬ ਪਟਿਆਲੇ ਲੋਕ ਸਭਾ ਹਲਕੇ 'ਚ, ਜਿਨ੍ਹਾਂ ਚੋਂ ਨੌ ਲੱਖ ਚੁਤਾਲੀ ਹਜ਼ਾਰ ਤਿੰਨ ਸੌ ਮਰਦ ਵੋਟਰ ਨੇ, ਅੱਠ ਲੱਖ ਬਾਹਠ ਹਜ਼ਾਰ ਚੁਤਾਲੀ ਜਿਹੜੇ ਉਹ ਮਹਿਲਾਵਾਂ ਵੋਟਰ ਨੇ ਤੇ ਟਰਾਂਸਜੈਂਡਰ ਨੇ ਜੀ। ਤੇ ਛੱਬੀ ਉਮੀਦਵਾਰ ਇਸ ਲੋਕ ਸਭਾ ਹਲਕੇ 'ਚ ਮੈਦਾਨ 'ਚ ਨੇ, ਜਿਨ੍ਹਾਂ 'ਚੋਂ ਤਿੰਨ ਬੀਬੀਆਂ ਵੀ ਆਪਣੀ ਕਿਸਮਤ ਅਜਮਾ ਰਹੀਆਂ ਨੇ।
ਦੇਖੋ ਚੀਲਾ ਜੀ, ਬਿਲਕੁਲ ਛੱਤੀ, ਆਮ ਸੌਰੀ ਵਿੱਚੋਂ ਟੋਕਣ ਲੱਗਿਆ, ਛੱਤੀ ਉਮੀਦਵਾਰ ਬਿਲਕੁਲ ਠੀਕ ਹੈ।
ਸਿੱਧੂ ਸਾਹਿਬ, ਮੁੱਖ ਜਿਹੜਾ
ਹੁਣ ਕਾਫੀ ਜਿਵੇਂ ਹੁੰਦਾ ਨਾ ਕਿ ਦਰਿਆ ਦੇ ਗੀਟਿਆਂ ਦੀ ਤਰ੍ਹਾਂ ਜੀ।
ਛੱਬੀ ਛੱਬੀ ਉਮੀਦਵਾਰ ਉਮੀਦਵਾਰ ਕੋਣਾ ਮੁਕਾਬਲਾ ਇੱਥੇ ਹਾਲੇ ਵੀ ਬਣਿਆ ਹੋਇਆ ਹੈ, ਜਿਹਦੇ 'ਚ ਕਾਂਗਰਸ ਦੇ ਡਾਕਟਰ ਧਰਮਵੀਰ ਗਾਂਧੀ, ਆਮ ਆਦਮੀ ਪਾਰਟੀ ਦੇ ਡਾਕਟਰ ਬਲਵੀਰ ਸਿੰਘ, ਸ਼੍ਰੋਮਣੀ ਅਕਾਲੀ ਦਲ ਦੇ ਨਰਿੰਦਰ ਕੁਮਾਰ ਸ਼ਰਮਾ ਤੇ ਭਾਰਤੀ ਜਨਤਾ ਪਾਰਟੀ ਦੀ ਮਹਾਰਾਣੀ ਪਰਨੀਤ ਕੌਰ।
ਹੂੰ
ਸਿੱਧੂ ਸਾਹਿਬ, ਪਿਛਲੇ ਜੇ ਆਪਾਂ ਦੇਖੀਏ ਇਸ ਹਲਕੇ ਦਾ ਇਤਿਹਾਸ ਕਿ ਇੱਕ ਵਾਰ ਛੱਡ ਕੇ ਵੀਹ ਸੌ ਡਾਕਟਰ ਧਰਮਵੀਰ ਗਾਂਧੀ ਨੇ ਚੋਣ ਜਿੱਤੀ ਸੀ ਆਮ ਆਦਮੀ ਪਾਰਟੀ ਦੀ ਟਿਕਟ ਤੋਂ, ਨਹੀਂ ਤਾਂ ਲਗਭਗ ਪਿਛਲੇ ਵੀਹ ਸਾਲਾਂ ਤੋਂ ਲਗਾਤਾਰ ਚਾਰ ਵਾਰੀ ਇੱਥੋਂ ਮਹਾਰਾਣੀ ਪਰਨੀਤ ਕੌਰ ਮੈਂਬਰ ਪਾਰਲੀਮੈਂਟ ਬਣਦੇ ਆ ਰਹੇ ਨੇ ਜੀ ਲਗਾਤਾਰ। ਤੇ ਅਕਾਲੀ ਦਲ ਦਾ ਭਾਵੇਂ ਵੋਟ ਪ੍ਰਤੀਸ਼ਤ ਕਾਫੀ ਜ਼ਿਆਦਾ ਹੈ, ਪਰ ਉੱਨੀ ਸੌ ਅਠਾਨਵੇਂ ਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਇਸ ਹਲਕੇ ਤੋਂ ਚੋਣ ਨਹੀਂ ਜਿੱਤ ਸਕਿਆ ਸਿੱਧੂ ਸਾਹਿਬ। ਸੋ ਇਸ ਵਾਰ ਜਿਹੜੀ ਸਥਿਤੀ ਇਹ ਹੈ ਕਿ ਜਿਹੜੇ ਪਰਨੀਤ ਕੌਰ ਨੇ, ਜਿਹੜੇ ਹਮੇਸ਼ਾ ਕਾਂਗਰਸ ਵੱਲੋਂ ਇੱਥੋਂ ਚੋਣ ਜਿੱਤਦੇ ਰਹੇ ਨੇ, ਉਹ ਇਸ ਵਾਰ ਕਮਲ ਦੇ ਫੁੱਲ ਤੇ ਸਵਾਰ ਹੋ ਕੇ ਲੋਕ ਚੋਣ ਮੈਦਾਨ 'ਚ ਨੇ, ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਲੜ ਰਹੇ ਨੇ ਜੀ।
ਇੱਕ ਸਵਾਲ ਚੀਲਾ ਜੀ, ਇੱਕ ਸਵਾਲ ਮੈਂ ਤੁਹਾਨੂੰ ਰੋਕਣਾ ਚਾਹਾਂਗਾ।
ਤੇ ਕਾਂਗਰਸ ਪਾਰਟੀ ਵੱਲੋਂ ਡਾਕਟਰ ਧਰਮਵੀਰ ਗਾਂਧੀ, ਜਿਨ੍ਹਾਂ ਨੇ ਵੀਹ ਸੌ ਚੌਦਾਂ 'ਚ ਆਮ ਆਦਮੀ ਪਾਰਟੀ ਵੱਲੋਂ ਇੱਥੋਂ ਮਹਾਰਾਣੀ ਨੂੰ ਹਰਾ ਕੇ ਜਿਹੜੇ ਸੰਸਦ ਬਣੇ ਸੀ, ਉਹ ਚੋਣ ਲੜ ਰਹੇ ਨੇ ਜੀ। ਤੇ ਅਕਾਲੀ ਦਲ ਦੇ ਜਿਹੜੇ ਦੋ ਵਾਰ ਡੇਰਾਬੱਸੀ ਹਲਕੇ ਦੇ ਵਿਧਾਇਕ ਰਹੇ ਨੇ ਜੀ ਨਰਿੰਦਰ ਕੁਮਾਰ ਸ਼ਰਮਾ, ਉਹ ਚੋਣ ਮੈਦਾਨ 'ਚ ਨੇ। ਤੇ ਜਿਹੜੇ ਹੁਕਮਰਾਨ ਧਿਰ ਹੈ, ਉਹਨਾਂ ਨੇ ਆਪਣੇ ਸਿਹਤ ਮੰਤਰੀ ਪੰਜਾਬ ਪੱਤਾ ਖੇਡਿਆ ਡਾਕਟਰ ਬਲਵੀਰ ਸਿੰਘ ਤੇ। ਸੋ ਹਾਲੇ ਤੱਕ ਵੀ ਭਾਵੇਂ ਕਿ ਕੁਝ ਘੰਟੇ ਬਾਕੀ ਰਹਿ ਗਏ ਨੇ ਜਦੋਂ ਵੋਟਾਂ ਪੈਣੀਆਂ ਨੇ। ਤੁਸੀਂ ਠੀਕ ਕਿਹਾ, ਭਾਗਾਂ ਵਾਲਾ ਦਿਨ ਆ ਰਿਹਾ ਹੈ ਤੇ ਲੋਕਤੰਤਰ ਦਾ ਜਿਹੜਾ ਮੇਲਾ ਕੱਲ੍ਹ ਨੂੰ ਭਰਨ ਜਾ ਰਿਹਾ ਹੈ। ਪ੍ਰਸ਼ਾਸਨ ਵੱਲੋਂ ਪੋਲਿੰਗ ਬੂਥਾਂ ਤੇ ਧੁੱਪ ਬਹੁਤ ਤਪਸ਼ ਹੈ, ਉਹ ਲਗਾਤਾਰ ਹੈ ਤੇ ਚੋਣ ਕਮਿਸ਼ਨ ਵੱਲੋਂ ਜਿਹੜੇ ਪ੍ਰਬੰਧ ਨੇ ਸਾਰੇ ਪੋਲਿੰਗ ਬੂਥਾਂ ਤੇ ਮੈਂ ਚੈੱਕ ਕਰਕੇ ਆਇਆ ਜੀ, ਲਗਭਗ ਕੱਲ੍ਹ ਤੋਂ ਹੀ ਉਹ ਜਿੱਥੇ ਤੱਕ ਬਾਹਰ ਲਾਈਨਾਂ ਟੈਂਟ ਲਗਾ ਦਿੱਤੇ ਗਏ ਨੇ ਤਾਂ ਕਿ ਛਾਂ ਰਹੇ ਲਈ ਜੀ। ਤੇ ਪੂਰਾ ਉਹਨਾਂ ਨੇ ਜਿਹੜੇ ਬੀਐਲਓ ਬਲਾਕ ਲੈਵਲ ਅਧਿਕਾਰੀ ਨੇ, ਅਫਸਰ ਨੇ ਬੂਥ ਲੈਵਲ ਦੇ ਚੋਣ ਕਮਿਸ਼ਨ ਦੇ, ਉਹ ਲਗਾਤਾਰ ਸੰਪਰਕ ਕਰ ਰਹੇ ਨੇ ਕਿ ਵੱਧ ਤੋਂ ਵੱਧ ਉਹਨਾਂ ਦਾ ਸੱਤਰ ਦਾ ਦਾ ਅੰਕੜਾ ਹੈ ਕਿ ਸੱਤਾ ਕਰਨਾ ਹੈ ਕਿਸੇ ਵੀ ਢੰਗ ਹੋਵੇ ਜੀ। ਜਿਹੜਾ ਕੱਲ੍ਹ ਨੂੰ ਵੋਟਾਂ ਪੈਣੀਆਂ ਨੇ ਸਿੱਧੂ ਸਾਹਿਬ
ਚਿੱਲਾ ਜੀ, ਇੱਕ ਸਵਾਲ ਇਸ ਮੁੱਦੇ ਤੇ ਮੈਂ ਲੈਣਾ ਚਾਹੁੰਦਾ ਤੁਹਾਡੇ ਤੋਂ। ਮਹਾਰਾਣੀ ਪਰਨੀਤ ਕੌਰ ਲੰਬਾ ਸਮਾਂ ਇਸ ਹਲਕੇ ਦੀ ਨੁਮਾਇੰਦਗੀ ਕਰਦੇ ਰਹੇ ਹੈ, ਹੁਣ ਕਿੰਨੀ ਕੁ ਔਖੀ ਸਥਿਤੀ ਜਾਂ ਕਿੱਡਾ ਕੁ ਜ਼ਬਰਦਸਤ, ਕਿਉਂਕਿ ਕਿਸਾਨਾਂ ਦਾ ਵਿਰੋਧ ਹੈ, ਕਾਂਗਰਸ ਛੱਡ ਕੇ ਭਾਜਪਾ ਦੀ ਟਿਕਟ ਤੇ ਇਲੈਕਸ਼ਨ ਲੜ ਰਹੇ ਹੈ, ਭਾਜਪਾ ਦੀਆਂ ਜਿਹੋ ਜਿਹੀਆਂ ਪ੍ਰਸਥਿਤੀਆਂ, ਮਹਾਰਾਣੀ ਪਰਨੀਤ ਕੌਰ ਕਿੰਨੀ ਕੁ ਮੁਸ਼ਕਲ ਸਥਿਤੀ ਦਾ ਸਾਹਮਣਾ ਕਰ ਰਹੇ ਹੈ ਜੇ ਆਪਾਂ ਉਮੀਦਵਾਰ ਦੇ ਤੌਰ ਤੇ ਦੇਖੀਏ?
ਜੀ। ਜੀ ਸਿੱਧੂ ਸਾਹਿਬ, ਇਵੇਂ ਹੈ ਕਿ ਦੇਖੋ ਜਿਹੜੇ ਦੋ ਧਰਨੇ ਚੱਲ ਰਹੇ ਨੇ, ਇੱਕ ਖਨੌਰੀ ਬਾਰਡਰ ਤੇ ਤੇ ਇੱਕ ਸ਼ੰਭੂ, ਇਹ ਦੋਵੇਂ ਪਟਿਆਲੇ ਜ਼ਿਲ੍ਹੇ 'ਚ ਪੈਂਦੇ ਨੇ ਤੇ ਪਟਿਆਲਾ ਲੋਕ ਸਭਾ ਹਲਕੇ ਦਾ ਹਿੱਸਾ ਨੇ। ਤੇ ਮਹਾਰਾਣੀ ਪਰਨੀਤ ਕੌਰ ਦੀ ਕਿਸਾਨ ਜਥੇਬੰਦੀਆਂ ਵੱਲੋਂ ਬਹੁਤ ਕਿਲੇਬੰਦੀ ਕੀਤੀ ਗਈ ਇਹਨਾਂ ਚੋਣਾਂ ਤੋਂ, ਉਹਨਾਂ ਨੂੰ ਆਪਣੇ ਜਿਹੜੀਆਂ ਚੋਣ ਰੈਲੀਆਂ ਸੀ, ਇਕੱਠ ਸੀ, ਉਹਨਾਂ ਨੂੰ ਬਿਨਾਂ ਸੰਬੋਧਨ ਕਰਨਾ ਵੀ ਮੁੜਨਾ ਪਿਆ। ਤੇ ਉਹਨਾਂ ਦੇ ਜਿਹੜੇ ਦੂਜੇ ਵੀ ਜਾਂਦੇ ਸੀ ਪਰਿਵਾਰਕ ਮੈਂਬਰ ਜਾਂ ਹਲਕਾ ਇੰਚਾਰਜ, ਜਿਨ੍ਹਾਂ ਤੇ ਮਹਾਰਾਣੀ ਪਰਨੀਤ ਕੌਰ ਦੀ ਟੇਕ ਹੈ, ਉਹਨਾਂ ਨੂੰ ਵੀ ਥਾਂ ਥਾਂ ਕਿਸਾਨ ਜਥੇਬੰਦੀਆਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਸਿੱਧੂ ਸਾਹਿਬ, ਜਿਹੜਾ ਪਿੰਡਾਂ 'ਚ ਤਾਂ ਬਿਲਕੁਲ ਇਹਦਾ ਅਸਰ ਪਏਗਾ ਜੀ, ਜਿਹੜਾ ਕਿਸਾਨ ਅੰਦੋਲਨ ਚੱਲ ਰਿਹਾ, ਭਾਵੇਂ ਮਹਾਰਾਣੀ ਤੇ ਕੈਪਟਨ ਅਮਰਿੰਦਰ ਸਿੰਘ ਦਾ ਇਸ ਇਲਾਕੇ 'ਚ ਨਾਂ ਹੈ, ਉਹਨਾਂ ਦੀ ਪਛਾਣ ਹੈ, ਪਰ ਇਸ ਦੇ ਬਾਵਜੂਦ ਜਿਹੜਾ ਕਿਸਾਨ ਵੋਟ ਹੈ, ਪੇਂਡੂ ਵੋਟ ਹੈ, ਉਹ ਮੈਨੂੰ ਮਹਾਰਾਣੀ ਇਸ ਵਾਰ ਭਾਰਤੀ ਜਨਤਾ ਪਾਰਟੀ ਦੇ ਨਿਸ਼ਾਨ ਤੇ ਉਹਨਾਂ ਨੂੰ ਕਿਤੇ ਪੈਂਦੀ ਨਜ਼ਰ ਨਹੀਂ ਆ ਰਹੀ। ਉਹਨਾਂ ਦੀ ਵੱਡੀ ਟੇਕ ਸਿੱਧੂ ਸਾਹਿਬ ਜਿਹੜੀ ਟੇਕ ਹੈ ਉਹ ਸ਼ਹਿਰੀ ਵੋਟਰ ਤੇ ਹੈ ਤੇ ਖਾਸ ਕਰਕੇ ਜਿਹੜੀ ਉਹਨਾਂ ਦਾ ਜਿਵੇਂ ਸਾਰੇ ਪੰਜਾਬ 'ਚ ਕੀ ਸਾਰੇ ਭਾਰਤ 'ਚ ਹੀ ਭਾਜਪਾ ਦਾ ਜਿਹੜਾ ਪ੍ਰਚਾਰ ਕਰਨ ਦਾ ਢੰਗ ਹੈ, ਉਹ ਧਰਮ ਦੇ ਨਾਂ ਤੇ ਜਿਵੇਂ ਵੋਟਾਂ ਮੰਗ ਰਹੇ ਨੇ, ਜਿਵੇਂ ਇੱਕ ਵਿਸ਼ੇਸ਼ ਫਿਰਕੇ ਵੱਲ ਉਹਨਾਂ ਨੇ ਬਹੁਤ ਜ਼ਿਆਦਾ ਧਿਆਨ ਦਿੱਤਾ ਹੋਇਆ ਹੈ, ਉਹੀ ਸਥਿਤੀ ਪਟਿਆਲੇ ਵੀ ਉਹਨਾਂ ਦੀ ਇਸੇ ਢੰਗ ਨਾਲ ਹੈ ਕਿ ਉਹ ਸ਼ਹਿਰ 'ਚ ਆ ਕੇ ਤੇ ਖਾਸ ਕਰਕੇ ਜਿਹੜੇ ਹਿੰਦੂ ਵੋਟਰ ਨੇ ਉਹਨਾਂ ਵੱਲ ਵੱਧ ਤਵੱਜੋ ਦੇ ਰਹੇ ਨੇ ਤੇ ਉਹਨਾਂ ਦੀ ਟੇਕ ਉਹਨਾਂ ਵੋਟਾਂ ਤੇ ਹੈਗੀ ਹੈ ਜੀ।
ਹਾਕਮ ਧਿਰ ਦੀ ਗੱਲ ਕਰੀਏ, ਡਾਕਟਰ ਬਲਬੀਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੈ, ਡਾਕਟਰ ਬਲਬੀਰ ਦੀ ਸਥਿਤੀ ਕਿੱਦਾਂ ਦੀ ਦੇਖਦੇ ਹੋ?
ਅ ਸਿੱਧੂ ਸਾਹਿਬ, ਇਵੇਂ ਦੇਖੋ ਨੌ ਵਿਧਾਨ ਨੇ ਜੀ ਇਸ ਲੋਕ ਸਭਾ ਹਲਕੇ ਦੇ ਅਧੀਨ ਤੇ ਨੌ ਦੇ ਨੌ ਹਲਕਿਆਂ 'ਚ ਜਿਹੜੇ ਵਿਧਾਇਕ ਨੇ ਉਹ ਆਮ ਆਦਮੀ ਪਾਰਟੀ ਦੇ ਨੇ, ਹੁਕਮਰਾਨ ਧਿਰ ਦੇ ਵਿਧਾਇਕ ਨੇ ਤੇ ਡਾਕਟਰ ਬਲਬੀਰ ਖੁਦ ਵੀ ਇੱਕ ਹਲਕੇ ਦੇ ਆਪ ਵੀ ਉਹ ਅਗਵਾਈ ਕਰ ਰਹੇ ਨੇ, ਵਿਧਾਨ ਸਭਾ 'ਚ ਵਿਧਾਇਕ ਨੇ ਜੀ ਉਹ, ਉਹਨਾਂ ਦੀ ਸਾਰੀ ਟੇਕ ਬਿਲਕੁਲ ਜੀ, ਤੇ ਸਿਹਤ ਮੰਤਰੀ ਨੇ, ਉਹਨਾਂ ਦੀ ਸਾਰੀ ਟੇਕ ਆਪਣੇ ਵਿਧਾਇਕਾਂ ਤੇ ਹੈ।
ਕੈਬਨਿਟ ਮੰਤਰੀ ਹੈ।
ਪਰ ਸਿੱਧੂ ਸਾਹਿਬ, ਕਿਤੇ ਨਾ ਕਿਤੇ ਨਾ ਜੀ ਬਹੁਤ ਸਾਰੀਆਂ ਥਾਵਾਂ ਤੇ ਦੇਖਿਆ ਕਿ ਵਿਧਾਇਕਾਂ ਨਾਲ ਨਾਰਾਜ਼ਗੀ ਹੈ ਜਿਹੜੀ ਹੁਕਮਰਾਨ ਧਿਰ ਨੂੰ। ਬਹੁਤ ਸਾਰੇ ਜਿਹੜੇ ਪੁਰਾਣੇ ਉਹਨਾਂ ਦੇ ਵਲੰਟੀਅਰ ਸੀ, ਜਿਨ੍ਹਾਂ ਨੇ ਕਿਸੇ ਵੇਲੇ ਉਹਨਾਂ ਦੀਆਂ ਗਰੰਟੀਆਂ ਦੇ ਪਿੰਡ ਪਿੰਡ ਜਾ ਕੇ ਫਾਰਮ ਭਰੇ ਪਿਛਲੀਆਂ ਚੋਣਾਂ 'ਚ, ਭਾਵੇਂ ਉਹ ਵੀਹ ਸੌ ਬਾਈ ਦੀ ਗੱਲ ਹੋਵੇ, ਭਾਵੇਂ ਇਸ ਤੋਂ ਪਹਿਲਾਂ ਵੀਹ ਸੌ ਉੱਨੀ ਦੀਆਂ ਲੋਕ ਸਭਾ ਚੋਣਾਂ ਹੋਣ, ਉਹ ਵਲੰਟੀਅਰ ਇਸ ਇਸ ਵੇਰ ਦੇ ਚੋਣ ਮੈਦਾਨ 'ਚ, ਚੋਣ ਅਮਲ 'ਚ ਜਿਹੜੇ ਪੁਰਾਣੇ ਵਲੰਟੀਅਰ ਸੀ ਪਾਰਟੀ ਦੇ, ਉਹਨਾਂ 'ਚ ਉਸ ਕਿਸਮ ਦਾ ਉਤਸ਼ਾਹ ਬਿਲਕੁਲ ਕਿਧਰੇ ਨਜ਼ਰ ਨਹੀਂ ਆਇਆ ਜਿਸ ਕਿਸਮ ਦਾ ਉਹਨਾਂ ਦਾ ਪਹਿਲੀਆਂ ਚੋਣਾਂ 'ਚ ਹੁੰਦਾ ਸੀ। ਬਹੁਤ ਸਾਰੇ ਵਲੰਟੀਅਰ ਤਾਂ ਨਾਰਾਜ਼ ਹੋ ਕੇ ਘਰੋਂ ਘਰੀ ਵੀ ਬੈਠੇ ਨੇ ਕਿ ਸਾਡੀ ਸਰਕਾਰ 'ਚ ਪੁੱਛ ਦੱਸ ਨਹੀਂ ਹੈਗੀ। ਸੋ ਇਹਨਾਂ ਜਿਹੜੀਆਂ ਚੀਜ਼ਾਂ ਦਾ ਖਮਿਆਜਾ ਜ਼ਰੂਰ ਡਾਕਟਰ ਬਲਵੀਰ ਨੂੰ ਭੁਗਤਣਾ ਪਊਗਾ। ਹਾਲਾਂਕਿ ਉਹ ਬਹੁਤ ਜ਼ੋਰ ਲਾ ਰਹੇ ਚੋਣ ਮੁਹਿੰਮ 'ਚ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਦੀ, ਜਿਵੇਂ ਭਾਜਪਾ ਦੀ ਉਮੀਦਵਾਰ ਮਹਾਰਾਣੀ ਪਰਨੀਤ ਤੇ ਨਰਿੰਦਰ ਮੋਦੀ ਆਏ ਨੇ, ਇਸੇ ਤਰ੍ਹਾਂ ਡਾਕਟਰ ਬਲਵੀਰ ਦੇ ਹੱਕ 'ਚ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਰੋਡ ਸ਼ੋਅ ਕਰਕੇ, ਰੈਲੀਆਂ ਵੀ ਕਰਕੇ ਗਏ ਨੇ ਤੇ ਉਹਨਾਂ ਨੇ ਸਾਰਾ ਜ਼ੋਰ ਲਾਇਆ ਕਿ ਕਿਸੇ ਨਾ ਕਿਸੇ ਢੰਗ ਨਾਲ ਜਿਹੜੀ ਵੀਹ ਸੌ ਬਾਈ ਵਾਲਾ ਜਿਵੇਂ ਸਾਨੂੰ ਫਤਵਾ ਮਿਲਿਆ ਸੀ, ਉਸ ਉਹਨੂੰ ਦੁਬਾਰਾ ਰਿਪੀਟ ਕੀਤਾ ਜਾ ਸਕਦਾ। ਸਪਸ਼ਟ ਹੈ ਕਿ ਉਹ ਉਸ ਪੱਧਰ ਦੀ ਵੋਟ ਪ੍ਰਤੀਸ਼ਤ ਹੁਕਮਰਾਨ ਧਿਰ ਨੂੰ ਬਿਲਕੁਲ ਕਿਤੇ ਪੈਂਦੀ ਨਜ਼ਰ ਨਹੀਂ ਆ ਰਹੀ।
ਡਾਕਟਰ ਧਰਮਵੀਰ ਗਾਂਧੀ ਦੀ ਗੱਲ ਕਰੀਏ, ਜਿਹੜੇ ਕਾਂਗਰਸ ਦੇ ਨੁਮਾਇੰਦੇ ਆ, ਉਹਨਾਂ ਨੂੰ ਕਿਵੇਂ ਦੇਖਦੇ ਹੋ? ਗਾਂਧੀ ਵੀ ਕਾਫੀ ਚਰਚਾ 'ਚ ਨੇ।
ਜਿਹੜੇ ਡਾਕਟਰ ਧਰਮਵੀਰ ਗਾਂਧੀ ਨੇ ਸਿੱਧੂ ਸਾਹਿਬ, ਉਹਨਾਂ ਦਾ ਆਪਣਾ ਵੀ ਇੱਕ ਰਸੂਖ ਹੈ। ਲਗਭਗ ਕੁਝ ਹਲਕਿਆਂ 'ਚ ਤਾਂ ਉਹਨਾਂ ਦੀ ਬਹੁਤ, ਕਿਉਂਕਿ ਉਹ ਡਾਕਟਰ ਹਾਰਟ ਸਪੈਸ਼ਲਿਸਟ ਨੇ, ਦੇਖਦੇ ਨੇ, ਤੇ ਪਿਛਲੀ ਵਾਰੀ ਵੀ ਜਦੋਂ ਉਹਨਾਂ ਨੇ ਵੀਹ ਸੌ ਚੌਦਾਂ ਦਾ ਚੌਦਾਂ ਦੀ ਚੋਣ ਆਮ ਆਦਮੀ ਪਾਰਟੀ ਵੱਲੋਂ ਲੜੀ ਸੀ ਤੇ ਪਿਛਲੀ ਵਾਰ ਉਹ ਆਜ਼ਾਦ ਚੋਣ ਮੈਦਾਨ 'ਚ ਸੀ ਸਿੱਧੂ ਸਾਹਿਬ, ਉਦੋਂ ਵੀ ਉਹਨਾਂ ਨੂੰ ਇੱਕ ਲੱਖ ਇਕਾਹਠ ਹਜ਼ਾਰ ਦੇ ਕਰੀਬ ਜਿਹੜੀ ਵੋਟ ਹੈ ਆਜ਼ਾਦ ਤੌਰ ਤੇ ਵੀ ਮਿਲੀ ਸੀ ਜਿਹੜੇ ਡਾਕਟਰ ਧਰਮਵੀਰ ਗਾਂਧੀ ਨੇ।
ਜੀ।
ਹੁਣ ਦੇਖਣਾ ਇਹ ਹੈ ਕਿ ਕਾਂਗਰਸ ਪਾਰਟੀ 'ਚ ਇੱਥੇ ਭਾਵੇਂ ਬਾਹਰੀ ਤੌਰ ਤੇ ਕੋਈ ਫੁੱਟ ਨਜ਼ਰ ਨਹੀਂ ਆ ਰਹੀ, ਪਰ ਅੰਦਰੂਨੀ ਤੌਰ ਤੇ ਜਦੋਂ ਟਿਕਟ ਦਿੱਤੀ ਗਈ ਸੀ ਤਾਂ ਬਹੁਤ ਸਾਰੇ ਹਲਕਿਆਂ ਦੇ ਜਿਹੜੇ ਸਾਬਕਾ ਐਮ ਐਲ ਏ ਸੀ ਕਾਂਗਰਸ ਦੇ, ਉਹਨਾਂ ਨੇ ਡਾਕਟਰ ਧਰਮਵੀਰ ਗਾਂਧੀ ਦੇ ਉਮੀਦਵਾਰ ਦਾ ਸ਼ਰੇਆਮ ਵਿਰੋਧ ਕੀਤਾ ਸੀ। ਉਹ ਡਾਕਟਰ ਧਰਮਵੀਰ ਗਾਂਧੀ 'ਚ ਪੂਰੀ ਤਰ੍ਹਾਂ ਭੁਗਤਣਗੇ ਜਾਂ ਨਹੀਂ ਭੁਗਤਣਗੇ, ਇਹ ਸਮਾਂ ਦੱਸੇਗਾ। ਇੱਕ ਇਹ ਵੀ ਗੱਲ ਡਾਕਟਰ ਧਰਮਵੀਰ ਗਾਂਧੀ ਦੀ ਜਿਹੜੀ ਜਾਂਦੀ ਹੈ, ਜਿਹਦੀ ਉਹਦੀ ਵੋਟ ਨੂੰ ਕਿਤੇ ਨਾ ਕਿਤੇ ਕਾਟ ਲੱਗੇਗੀ ਸਿੱਧੂ ਸਾਹਿਬ, ਕਿ ਜਿਹੜੀ ਭਾਰਤੀ ਜਨਤਾ ਪਾਰਟੀ ਨੇ ਸ਼ਹਿਰੀ ਵੋਟ ਜਿਹੜੀ ਉਹ ਲੱਗ ਰਿਹਾ ਉਹਨਾਂ ਨੂੰ ਕਿ ਸਾਨੂੰ ਪਊਗੀ, ਉਹਦੇ ਚੋਂ ਕੁਝ ਹਿੱਸਾ ਉਹ ਜ਼ਰੂਰ ਡਾਕਟਰ ਧਰਮਵੀਰ ਗਾਂਧੀ ਦੇ ਖਿੱਸੇ ਵਾਲੀ, ਉਹਦੇ ਬੋਝੇ ਵਾਲੀ ਵੋਟ ਚੋਂ ਵੀ ਕੱਢਣ ਚ ਸਮਰੱਥ ਹੋਊਗੀ, ਜਿਹੜੀ ਉਹਨਾਂ ਨੂੰ ਕਿਤੇ ਨਾ ਕਿਤੇ ਨੁਕਸਾਨ ਵੀ ਪਹੁੰਚਾ ਸਕਦੀ ਹੈ ਜੀ। ਡਾਕਟਰ
ਸੰਖੇਪ ਦੇ ਵਿੱਚ ਰਹੀ ਗੱਲ ਅਕਾਲੀ ਦਲ ਦੇ ਉਮੀਦਵਾਰ ਜਿਹੜਾ ਹੈਗਾ ਸ਼ਰਮਾ ਜੀ ਦੀ, ਐਨ ਕੇ ਸ਼ਰਮਾ।
ਸਿੱਧੂ ਸਾਹਿਬ, ਨਰਿੰਦਰ ਕੁਮਾਰ ਸ਼ਰਮਾ ਨੇ, ਜੇ ਮੈਂ ਗੱਲ ਕਰਾਂ ਕਿ ਚੋਣ ਪ੍ਰਚਾਰ ਸਭ ਤੋਂ ਮੂਹਰੇ ਰਹੇ ਜੀ, ਉਹ ਸਭ ਤੋਂ ਵੱਧ ਰੈਲੀਆਂ ਜੇ ਗਿਣਤੀ ਪੱਖੋਂ ਆਪਾਂ ਦੇਖਣੀ ਹੋਵੇ, ਬਤੌਰ ਤੋਂ ਵੱਧ ਰੈਲੀਆਂ, ਸਭ ਤੋਂ ਵੱਧ ਪਿੰਡਾਂ 'ਚ ਲੋਕਾਂ ਨਾਲ ਸਿੱਧੀ ਸਾਂਝ ਬਣਾਉਣ 'ਚ ਸਭ ਤੋਂ ਉੱਪਰ ਰਹੇ ਜੀ ਨਰਿੰਦਰ ਕੁਮਾਰ ਸ਼ਰਮਾ। ਇੱਕ ਉਹਨਾਂ ਲਈ ਇਹ ਵੀ ਹੈ ਕਿ ਇਸ ਹਲਕੇ 'ਚ ਨਾ ਜੀ ਪਿਛਲੇ ਸਮੇਂ 'ਚ ਧੜੇਬੰਦੀ ਬਹੁਤ ਸੀ ਅਕਾਲੀ ਦਲ ਦੀ ਸਿੱਧੂ ਸਾਹਿਬ, ਪਰ ਇਸ ਵਾਰ ਕਿਉਂਕਿ ਨਵੇਂ ਚਿਹਰੇ ਨੇ, ਪਹਿਲੀ ਵਾਰ ਲੋਕ ਸਭਾ ਦੀ ਚੋਣ ਲੜ ਰਹੇ ਨੇ, ਇਹਨਾਂ ਨੂੰ ਸਾਰੇ ਹਲਕਿਆਂ 'ਚ ਅਕਾਲੀ ਦਲ ਦਾ ਪੂਰਨ ਸਮਰਥਨ ਮਿਲ ਰਿਹਾ, ਕਿਸੇ ਕਿਸਮ ਦੀ ਧੜੇਬੰਦੀ ਨਹੀਂ ਹੈਗੀ। ਇੱਕ ਗੱਲ ਇਹ ਜ਼ਰੂਰ ਹੈ ਕਿ ਜਿਹੜੇ ਲੋਕ ਨੇ ਜੀ ਉਹ ਕਹਿੰਦੇ ਨੇ ਖੇਤਰੀ ਪਾਰਟੀ ਦੀ ਲੋੜ ਤਾਂ ਹੈਗੀ ਹੈ, ਪਰ ਸਾਨੂੰ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਅਕਾਲੀ ਦਲ ਚੋਣ ਜਿੱਤਣ ਤੋਂ ਬਾਅਦ ਕਿਤੇ ਭਾਰਤੀ ਜਨਤਾ ਪਾਰਟੀ 'ਚ ਨਾ ਦੁਬਾਰਾ ਉਹਨਾਂ 'ਚ ਚਲਿਆ ਜਾਵੇ।
ਅੱਛਾ ਜੀ, ਬਹੁਤ ਬਹੁਤ ਮਿਹਰਬਾਨੀ ਸਾਨੂੰ ਸਮਾਂ ਦਿੱਤਾ।
ਧੰਨਵਾਦ, ਬਹੁਤ ਬਹੁਤ ਧੰਨਵਾਦ ਸਿੱਧੂ ਸਾਹਿਬ।
ਸਾਡੇ ਨਾਲ ਇਸੇ ਤਰੀਕੇ ਨਾਲ ਸੀਨੀਅਰ ਜਰਨਲਿਸਟ ਜਿਹੜਾ ਹੈਗਾ ਬਲਵੀਰ ਜੰਡੂ ਜੀ ਬਣੇ ਪਏ ਆ। ਆਓ ਪਹਿਲਾਂ ਆਪਾਂ ਨੂੰ ਜੀ ਆਖਦੇ ਹਾਂ, welcome ਕਰਦੇ ਹਾਂ। ਜੰਡੂ ਸਾਹਿਬ, ਸਵਾਗਤ ਹੈ ਤੁਹਾਡਾ, ਧੰਨਵਾਦ, ਮਿਹਰਬਾਨੀ।
ਧੰਨਵਾਦ ਜੀ, ਧੰਨਵਾਦ ਸਿੱਧੂ ਸਾਹਿਬ।
ਮੈਂ ਪਹਿਲਾਂ ਉਹਨਾਂ ਦੋ ਸੀਟਾਂ ਦਾ ਜ਼ਿਕਰ ਕਰਨਾ ਚਾਹਾਂਗਾ ਜਿਨ੍ਹਾਂ ਬਾਰੇ ਅਕਸਰ ਇਹ ਕਿਹਾ ਜਾ ਰਿਹਾ ਹੈ ਕਿ ਉਹ ਲੋਕ ਹੀ ਉਹਨਾਂ ਉਮੀਦਵਾਰਾਂ ਦੀ ਮੁਹਿੰਮ ਚਲਾ ਰਹੇ ਹੈ। ਇੱਕ ਤਾਂ ਖਡੂਰ ਸਾਹਿਬ ਹੈ, ਅੰਮ੍ਰਿਤਪਾਲ ਦੀ ਗੱਲ ਕਰ ਰਹੇ ਹੈ। ਦੂਜਾ ਫਰੀਦਕੋਟ ਦਾ ਹਲਕਾ ਹੈ ਜਿੱਥੇ ਜਿਹੜਾ ਹੈਗਾ ਉੱਥੇ ਵੀ ਲੋਕ ਮੁਹਿੰਮ ਚਲਾ ਰਹੇ ਹੈ, ਸਰਬਜੀਤ ਸਿੰਘ ਖਾਲਸਾ। ਇਹਨਾਂ ਦੋਨਾਂ ਮੁਹਿੰਮਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ, ਜਿੱਥੇ ਅਕਸਰ ਕਿਹਾ ਜਾਂਦਾ ਕਿ ਪਿੰਡਾਂ ਪਿੰਡਾਂ 'ਚ ਜਾਓ, ਕਸਬਿਆਂ 'ਚ ਜਾਓ, ਲੋਕ ਕਹਿੰਦੇ ਆ ਕਿ ਇਸ ਉਮੀਦਵਾਰ ਦੀ ਮੁਹਿੰਮ ਅਸੀਂ ਚਲਾ ਰਹੇ ਹਾਂ, ਚਾਹੇ ਭਾਈ ਅੰਮ੍ਰਿਤਪਾਲ ਹੈ ਤੇ ਚਾਹੇ ਭਾਈ ਖਾਲਸਾ ਹੈ।
ਇਹ ਸਿੱਧੂ ਸਾਹਿਬ, ਅਸਲ 'ਚ ਇਹ ਹੈ ਕਿ ਇਹ ਦੋਨੋਂ ਹਲਕੇ ਜਿਹੜੇ ਹੈ, ਇਹਨਾਂ ਦੇ ਜਿਹੜੇ ਦੋਨਾਂ ਉਮੀਦਵਾਰਾਂ ਦੀ ਤੁਸੀਂ ਗੱਲ ਕੀਤੀ ਹੈ, ਜਦੋਂ ਚੋਣਾਂ ਦਾ ਐਲਾਨ ਹੋਇਆ ਸੀ ਤਾਂ ਉਦੋਂ ਇਹ ਕਿਤੇ ਵੀ ਇਹ ਦੋਨੋਂ ਉਮੀਦਵਾਰ ਤਸਵੀਰ 'ਚ ਨਹੀਂ ਸੀ, ਨਾ ਕਿਸੇ ਰਾਜਸੀ ਦ੍ਰਿਸ਼ ਤੇ ਸੀ। ਪਰ ਇਹ ਜ਼ਰੂਰ ਹੈ ਕਿ ਇਹ ਜਿਹੜੇ ਦੋਨੋਂ ਉਮੀਦਵਾਰ ਹੈ, ਇਹਨਾਂ ਦੇ ਜਦੋਂ ਚੋਣ ਮੈਦਾਨ 'ਚ ਆਉਣ ਦੀ ਚਰਚਾ ਛਿੜੀ ਸੀ ਤਾਂ ਉਸ ਦਿਨ ਤੋਂ ਹੀ ਲੱਗਦਾ ਸੀਗਾ ਕਿ ਇਹ ਇਹਨਾਂ ਦੀ ਮੁਹਿੰਮ ਜਿਹੜੀ ਹੈ ਉਹ ਲੋਕ ਚਲਾਉਣਗੇ, ਕਿਉਂਕਿ ਲੋਕ ਚਾਹੁੰਦੇ ਸੀਗੇ ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਇਸ ਵੇਲੇ ਅਸਾਮ ਦੀ ਇੱਕ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ, ਤੇ ਪਹਿਲਾਂ ਤਾਂ ਉਹਨਾਂ ਦੇ ਕਾਗਜ਼ ਭਰਨ ਦਾ ਸੀਗਾ ਕਿ ਉਹ ਕਾਗਜ਼ ਭਰਨਗੇ, ਆਜ਼ਾਦ ਖੜਨਗੇ, ਨਹੀਂ ਖੜਨਗੇ, ਜਾਂ ਅਕਾਲੀ ਦਲ ਉਹਨਾਂ ਨੂੰ ਸਪੋਰਟ ਕਰੇਗਾ ਜਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਉਹਨਾਂ ਨੂੰ ਸਪੋਰਟ ਕਰੇਗਾ ਜਾਂ ਕੀ ਕੀ ਹੋਏਗਾ, ਜਾਂ ਸ਼੍ਰੋਮਣੀ ਅਕਾਲੀ ਦਲ ਉੱਥੇ ਆਪਣਾ ਉਮੀਦਵਾਰ ਹੀ ਖੜਾ ਨਹੀਂ ਕਰੇਗਾ।
ਬਿਲਕੁਲ ਸਹੀ ਹੈ। ਹੂੰ
ਸੋ ਇਸ ਤਰ੍ਹਾਂ ਦੇ ਕਈ ਚਰਚੇ ਸੀਗੇ। ਪਰ ਜਦੋਂ ਕੋਰਟ ਨੇ ਇਸ ਗੱਲ ਦੀ ਆਗਿਆ ਦਿੱਤੀ ਉਹਨਾਂ ਨੂੰ ਕਿ ਤੁਸੀਂ ਜਿਹੜਾ ਬਕਾਇਦਾ ਜੇਲ੍ਹ 'ਚ ਸਹੁੰ ਚੁੱਕ ਕੇ ਤੇ ਕਾਗਜ਼ ਆਪਣੇ ਭੇਜ ਸਕਦੇ ਆ, ਭਰ ਸਕਦੇ ਆ, ਕਾਗਜ਼ ਭਰੇ ਗਏ। ਉਸ ਤੋਂ ਬਾਅਦ ਹੌਲੀ ਹੌਲੀ ਜਿਹੜੀ ਹੈ ਉਹਨਾਂ ਦੀ ਮੁਹਿੰਮ ਜਿਹੜੀ ਹੈ, ਭਈ ਸ਼ੁਰੂਆਤੀ ਦੌਰ ਦੇ ਵਿੱਚ ਤਾਂ ਇਹ ਲੱਗਦਾ ਸੀਗਾ ਕਿ ਜਿਵੇਂ ਪਿੰਡਾਂ ਦੀਆਂ ਵੱਖ-ਵੱਖ ਜਿਹੜੀਆਂ ਕਿਉਂਕਿ ਪੰਚਾਇਤਾਂ ਹੈਗੀਆਂ, ਉਹਨਾਂ ਨੇ ਮਤੇ ਪਾਉਣੇ ਸ਼ੁਰੂ ਕਰਤੇ।
ਹੂੰ
ਇੱਥੋਂ ਤੱਕ ਕਿ ਜਿਹੜੇ ਪਾਰਟੀਆਂ ਦੇ ਉੱਥੇ ਦੇ ਵਰਕਰ ਸੀਗੇ ਪਿੰਡਾਂ ਦੇ, ਉਹਨਾਂ ਨੇ ਆਪਣੀਆਂ ਪਾਰਟੀਆਂ ਨੂੰ ਕਹਿਣਾ ਸ਼ੁਰੂ ਕਰਤਾ ਜੀ ਅਸੀਂ ਐਮ ਐਲ ਏ ਦੀ ਵੋਟ ਜਿੱਥੇ ਕਹੋਗੇ ਜਿਹੜੀ ਹੈ ਵੋਟ ਉਹ ਪਾ ਦਿਆਂਗੇ, ਪਰ ਜਿਹੜੀ ਪਾਰਲੀਮੈਂਟ ਦੀ ਵੋਟ ਵੇਲੇ ਇਸ ਵਾਰ ਸਾਨੂੰ ਨਾ ਕਿਹੋ, ਸਾਡੀ ਵੋਟ ਜਿਹੜੀ ਆ ਅੰਮ੍ਰਿਤਪਾਲ ਲਈ ਆ।
ਹੂੰ ਹੂੰ
ਕਿਉਂਕਿ ਉੱਥੇ ਇੱਕ ਤਾਂ ਉਹਨਾਂ ਨੂੰ ਇਹ ਲੱਗਦਾ ਲੋਕਾਂ ਦੇ ਮਨਾਂ 'ਚ ਕਿ ਕਿਤੇ ਇਹਦੇ ਨਾਲ ਧੱਕਾ ਹੋਇਆ, ਔਰ ਦੂਸਰਾ ਉਹਨਾਂ ਨੂੰ ਇਹ ਲੱਗਦਾ ਕਿ ਜੇ ਐਮਪੀ ਬਣ ਗਿਆ ਤੇ ਇਹਦੀ ਜੇਲ੍ਹ 'ਚੋਂ ਰਿਹਾਈ ਹੋ ਜੂ। ਤੀਸਰਾ ਇਹ ਹੈ ਕਿ ਜਿਸ ਤਰ੍ਹਾਂ ਪਹਿਲਾਂ ਉਨਾਸੀ ਦੇ ਵਿੱਚ, ਉੱਨੀ ਸੌ ਉਨਾਸੀ ਦੇ ਵਿੱਚ ਜਦੋਂ ਸਿਮਰਨਜੀਤ ਮਾਨ ਅਤੇ ਪਟਿਆਲਾ ਤੋਂ ਤਿੰਦਰਪਾਲ ਸਿੰਘ ਜਿਹੜੇ ਇਹ ਵੀ ਜੇਲ੍ਹ 'ਚ ਬੈਠੇ ਜਿੱਤੇ ਸੀ, ਤਾਂ ਉਹ ਵੀ ਇੱਕ ਲੋਕਾਂ ਦੇ ਸਾਹਮਣੇ ਤਸਵੀਰ ਸੀ। ਤਾਂ ਹੁਣ ਜਿਹੜੇ ਪਿਛਲੇ ਚਾਰ ਦਿਨ ਲੰਘੇ ਆ ਸਿੱਧੂ ਸਾਹਿਬ, ਉਹਨਾਂ ਵਿੱਚ ਤਾਂ ਉਹਨਾਂ ਦੀ ਮੁਹਿੰਮ ਨੂੰ ਲੋਕਾਂ ਨੇ ਹੀ ਮਤਲਬ ਚਲਾਉਣਾ ਸ਼ੁਰੂ ਕਰਤਾ ਔਰ ਬਕਾਇਦਾ, ਕਿਉਂਕਿ ਆਪ ਤਾਂ ਉਹ ਜੇਲ੍ਹ 'ਚ ਨੇ, ਤੇ ਬਕਾਇਦਾ ਜਿਹੜੇ ਉੱਥੇ ਇਹ ਸ਼ਬਦ ਹੀ ਵਰਤੇ ਜਾਂਦੇ ਕਿ ਲੋਕਾਂ ਨੇ ਤਾਂ ਉਹਨੂੰ ਅਡਾਪਟ ਹੀ ਕਰ ਲਿਆ ਤੇ ਲੋਕ ਹੀ ਉਹਦੀ ਮੁਹਿੰਮ ਚਲਾ ਰਹੇ।
ਜੀ
ਤੇ ਇਸ ਵੇਲੇ ਜਿਹੜੀ ਉੱਥੋਂ ਦੀ ਸਥਿਤੀ ਹੈ ਉਹਦੇ ਵਿੱਚ ਇਹ ਹੈ ਕਿ ਉੱਥੇ ਦੋ ਹੀ ਮੁੱਖ ਉਮੀਦਵਾਰ ਟੱਕਰ 'ਚ ਰਹਿ ਗਏ। ਮੁੱਖ ਮੁਕਾਬਲਾ ਜਿਹੜਾ ਅੰਮ੍ਰਿਤਪਾਲ ਤੇ ਕੁਲਬੀਰ ਸਿੰਘ ਜੀਰਾ ਦੇ ਵਿਚਾਲੇ ਉੱਥੇ ਬਣ ਗਿਆ ਹੈਗਾ।
ਹੂੰ ਹੂੰ ਬਿਲਕੁਲ
ਭਾਵੇਂ ਕਿ ਉੱਥੇ ਜਿਹੜਾ ਹਲਕਾ ਹੈਗਾ ਖਡੂਰ ਸਾਹਿਬ ਦਾ, ਉਹਦੇ ਸੱਤ ਹਲਕਿਆਂ ਦੇ ਵਿੱਚ ਆਪ ਦੇ ਵਿਧਾਇਕ ਜਿੱਤੇ ਹੋਏ ਆ। ਆਪ ਦਾ ਜਿਹੜਾ ਮੰਤਰੀ ਹੈ ਲਾਲਜੀਤ ਸਿੰਘ ਭੁੱਲਰ, ਉਹ ਵੀ ਉੱਥੋਂ ਚੋਣ ਲੜ ਰਿਹਾ। ਪਰ ਇਸ ਵੇਲੇ ਜਿਹੜੀ ਉਸ ਹਲਕੇ ਤੋਂ ਆਵਾਜ਼ ਆ ਰਹੀ ਆ ਹੁਣ ਇਹਨਾਂ ਦਿਨਾਂ 'ਚ ਅੱਜ ਸਵੇਰ ਤੱਕ, ਉਹ ਇਹੀ ਹੈ ਕਿ ਉੱਥੇ ਮੁੱਖ ਮੁਕਾਬਲਾ ਜਿਹੜਾ ਉਹ ਅੰਮ੍ਰਿਤਪਾਲ ਤੇ ਕੁਲਬੀਰ ਸਿੰਘ ਜੀਰਾ ਦੇ ਵਿਚਾਲੇ।
ਹੂੰ ਬਿਲਕੁਲ ਜਨ ਸਾਹਿਬ, ਜੀਰਾ 'ਚ ਬਣਿਆ ਵਾ।
ਇਸ ਤਰ੍ਹਾਂ
ਅਕਾਲੀ ਦਲ ਦੀ ਸਥਿਤੀ ਇਹ ਬਣ ਗਈ ਹੈ ਕਿ ਖਡੂਰ ਸਾਹਿਬ ਦੇ ਹਲਕੇ ਨੂੰ ਲੈ ਕੇ ਪਾਰਟੀ ਦੇ ਅੰਦਰ ਹੀ ਕਲੇਸ਼ ਛਿੜ ਗਿਆ। ਜਿੱਦਾਂ ਤੁਸੀਂ ਉਮੀਦਵਾਰਾਂ ਦਾ ਜ਼ਿਕਰ ਕੀਤਾ ਹੈ, ਆਦੇਸ਼ ਪ੍ਰਤਾਪ ਨੂੰ ਇਹ ਕਿਹਾ ਗਿਆ ਕਿ ਤੂੰ ਉੱਥੇ ਰੈਲੀਆਂ ਕਿਉਂ ਨਹੀਂ ਕਰਾਉਂਦਾ ਅਕਾਲੀ ਉਮੀਦਵਾਰ ਦੇ ਹੱਕ 'ਚ। ਆਦੇਸ਼ ਪ੍ਰਤਾਪ ਕਹਿੰਦਾ ਕਿ ਵੀ ਮੇਰੀ ਗੱਲ ਕੋਈ ਸੁਣਨ ਨੂੰ ਤਿਆਰ ਨਹੀਂ, ਮੈਂ ਰੈਲੀ ਕਿਹਦੀ ਕਰਾਵਾਂ, ਇਕੱਠੇ ਕਿਵੇਂ ਕਰਾਂ, ਮੈਂ ਆਪਣੇ ਤਰੀਕੇ ਨਾਲ ਗੱਲਬਾਤ ਕਹਿ ਰਿਹਾ। ਸੋ ਉਹਦੀ ਸਥਿਤੀ ਬਣੀ ਵੀ ਹੈ ਕਿ ਲੋਕ ਜਿਹੜੇ ਹੈਗੇ ਆ ਜੀ ਬਿਲਕੁਲ
ਸਿੱਧੂ ਸਾਹਿਬ ਉਹਨੂੰ ਤਾਂ ਪਾਰਟੀ ਚੋਂ ਕੱਢ ਦਿੱਤਾ ਆਦੇਸ਼ ਪ੍ਰਤਾਪ ਨੂੰ ਤਾਂ ਉਹਨਾਂ ਨੇ। ਚਲੋ ਇਹ ਤਾਂ ਗੱਲ ਹੋਈ, ਉਹਨਾਂ ਨੂੰ ਕੱਢਤਾ। ਦੂਸਰੇ ਪਾਸੇ ਉਹਨਾਂ ਦੀ ਪਾਰਟੀ ਦੇ ਵਿੱਚ ਹੀ ਇਸ ਗੱਲ ਦਾ ਸਵਾਲ ਉੱਠ ਰਿਹਾ ਕਿ ਦੂਸਰੇ ਪਾਸੇ ਸਿਕੰਦਰ ਸਿੰਘ ਮਲੂਕਾ ਵੀ ਘਰ ਬੈਠਾ, ਉਹਨੂੰ ਤਾਂ ਤੁਸੀਂ ਕੱਢ ਨਹੀਂ ਰਹੇ, ਕੁਝ ਕਰ ਨਹੀਂ ਰਹੇ, ਇਹ ਵੀ ਸਵਾਲ ਆ ਰਿਹਾ।
ਹੂੰ ਬਿਲਕੁਲ ਜਿਹੜਾ ਹੈਗਾ ਇਸ ਮੁੱਦੇ ਤੇ ਜਾਣੀ ਕਲੇਸ਼ ਜਿਹੜਾ ਹੈਗਾ ਉਹ ਖਡੂਰ ਸਾਹਿਬ ਦੀ ਸੀਟ ਨੂੰ ਲੈ ਕੇ ਹੀ ਅਕਾਲੀ ਦਲ 'ਚ। ਦੂਜੀ ਗੱਲ ਜਿਹੜੀ ਫਰੀਦਕੋਟ ਦੀ ਬੜੀ ਅਹਿਮ, ਕਿਉਂਕਿ ਬਾਕੀ ਵੀ ਆਪਾਂ ਸਮੇਂ ਦੇ ਲਿਹਾਜ਼ ਨਾਲ ਗੱਲ ਕਰਾਂਗੇ, ਫਰੀਦਕੋਟ ਦੀ ਜੋ ਸਰਬਜੀਤ ਖਾਲਸਾ ਦੀ ਗੱਲ ਕਰਦੇ ਹਾਂ, ਉੱਥੇ ਵੀ ਲੱਗਦਾ ਕਿ ਯੁਵਾ ਸ਼ਕਤੀ ਜਿਹਨੂੰ ਕਹਿੰਦੇ ਆਪਣੇ ਤੌਰ ਤੇ ਨੌਜਵਾਨ ਮੁਹਿੰਮ ਚਲਾ ਰਿਹਾ, ਪਿੰਡਾਂ ਪਿੰਡਾਂ 'ਚ ਤੁਰ ਰਹੇ ਆ, ਉਹਨੂੰ ਕਿਵੇਂ ਦੇਖਦੇ ਹੋ?
ਉਹਦੇ ਵਿੱਚ ਸਿੱਧੂ ਸਾਹਿਬ ਅਸਲ 'ਚ ਇਹ ਹੈ ਕਿ ਉੱਥੇ ਇੱਕ ਤਾਂ ਸਰਬਜੀਤ ਸਿੰਘ ਖਾਲਸਾ ਜਿਹੜਾ ਉਹਦੇ ਕੋਲ ਉਸ ਕਿਸਮ ਦੇ ਰਿਸੋਰਸਸ ਨਹੀਂ ਸੀ, ਔਰ ਜਿਸ ਤਰ੍ਹਾਂ ਉਸ ਪਰਿਵਾਰ ਦੀ ਸਿੱਖ ਹਲਕਿਆਂ ਜਾਂ ਪੰਥ 'ਚ ਮੰਨਿਆ ਜਾਂਦਾ ਕਿ ਉਸ ਪਰਿਵਾਰ ਦੀ ਬੜੀ ਵੱਡੀ ਕੁਰਬਾਨੀ ਹੈ, ਤਾਂ ਉਸ ਸਥਿਤੀ ਦੇ ਵਿੱਚ ਉੱਥੇ ਜਿਹੜੇ ਸ਼ਹੀਦਾਂ ਦੇ ਪਰਿਵਾਰ ਹੈ ਤੇ ਈਵਨ ਕਿ ਜਿਹੜੇ ਪ੍ਰਵਾਸੀ ਭਾਰਤੀ ਆ ਉਹਨਾਂ ਵੱਲੋਂ ਵੀ ਉੱਥੇ ਬੜੀ ਵੱਡੀ ਗਿਣਤੀ 'ਚ ਉਸ ਨੂੰ ਜਿਹੜੀ ਹੈ ਸਪੋਰਟ ਮਿਲ ਰਹੀ ਹੈ। ਤੇ ਇਸ ਵੇਲੇ ਕਿਉਂਕਿ ਉਹ ਆਪ ਤਾਂ ਜਿਹੜੇ ਮੋਹਾਲੀ ਰਹਿੰਦੇ ਨੇ ਔਰ ਬਕਾਇਦਾ ਜਿਹੜਾ ਇੱਥੇ ਮਲੋਆ ਪਿੰਡ ਹੈਗਾ ਚੰਡੀਗੜ੍ਹ ਦੇ ਨਾਲ, ਉੱਥੋਂ ਦੇ ਨੇ, ਤੇ ਉਹਨਾਂ ਨੇ ਉੱਥੇ ਜਾ ਕੇ ਜਦੋਂ ਮੁਹਿੰਮ ਸ਼ੁਰੂ ਕੀਤੀ, ਸ਼ੁਰੂ 'ਚ ਤਾਂ ਨਹੀਂ ਸੀ ਲੱਗਦਾ ਕਿ ਕੋਈ ਐਡਾ ਵੱਡਾ ਉੱਥੇ ਉਹ ਆਪਣੀ ਥਾਂ ਬਣਾ ਲੈਣਗੇ, ਪਰ ਹੌਲੀ ਹੌਲੀ ਆ ਪਿਛਲੇ ਜਿਸ ਤਰ੍ਹਾਂ ਅਸੀਂ ਪਿਛਲੇ ਹਫ਼ਤੇ ਦੀ ਗੱਲ ਕਰ ਲਓ, ਉਹਦੇ ਤੋਂ ਜਿਸ ਤਰ੍ਹਾਂ ਉਹਦੀ ਮੁਹਿੰਮ ਨੂੰ ਉੱਥੋਂ ਦੇ ਜਿਹੜੇ ਲੋਕਾਂ ਨੇ, ਉੱਥੋਂ ਦੇ ਜਿਹੜੇ ਸ਼ਹੀਦਾਂ ਦੇ ਪਰਿਵਾਰ ਹੈ ਉਹਨਾਂ ਨੇ ਜਿਸ ਢੰਗ ਨਾਲ ਚੁੱਕ ਕੇ ਚਲਾਇਆ, ਤੇ ਉਹਨੂੰ ਬਹੁਤ ਵੱਡਾ ਹੰਗਾਰਾ ਮਿਲਣ ਲੱਗ ਗਿਆ।
ਹੂੰ
ਤੇ ਉੱਥੇ ਵੀ ਇਸ ਤਰ੍ਹਾਂ ਦੀ ਸਥਿਤੀ ਪੈਦਾ ਹੋ ਗਈ ਹੈ ਕਿ ਸਰਬਜੀਤ ਖਾਲਸਾ ਦੇ ਇੰਨੇ ਸਰਗਰਮੀ ਹੋਣ ਦੇ ਨਾਲ ਲੋਕ ਇਸ ਤਰ੍ਹਾਂ ਦੇ ਨਾਲ ਜਿਸ ਤਰ੍ਹਾਂ ਖੜ੍ਹ ਗਏ, ਉੱਠ ਕੇ ਤੁਰ ਪਏ, ਉਹਦੀ ਮੁਹਿੰਮ ਨੂੰ ਚਲਾ ਰਿਹਾ, ਤੇ ਉੱਥੋਂ ਦੇ ਸਮੀਕਰਨ ਵੀ ਬਦਲ ਗਏ।
ਜੀ ਹੂੰ
ਉੱਥੇ ਵੀ ਨਤੀਜਾ ਜਿਹੜਾ ਪਹਿਲਾਂ ਸੋਚਦੇ ਸੀ ਲੋਕ, ਉੱਥੇ ਵੀ ਹੈਰਾਨੀਜਨਕ ਨਤੀਜੇ ਆਉਣ ਦੀ।
ਹੁਣ ਦੀ ਕਿ ਸਰਬਜੀਤ ਖਾਲਸਾ ਬੀਇੰਗ ਏ ਜਰਨਲਿਸਟ, ਮੈਂ ਬੀਇੰਗ ਏ ਰਿਪੋਰਟਿੰਗ ਲੰਬਾ ਸਮਾਂ ਕੀਤੀ ਹੈ, ਮੈਂ ਨਹੀਂ ਕੋਈ ਉਮੀਦਵਾਰ ਦੇਖਿਆ ਕਿ ਇੰਨੇ ਥੋੜੇ ਦਿਨਾਂ 'ਚ ਆਤਿਸ਼ਬਾਜ਼ੀ ਦੀ ਤਰ੍ਹਾਂ ਉਹਦੀ ਮੁਹਿੰਮ ਉੱਪਰ ਨੂੰ ਜਾਏ। ਗਿਣਤੀ ਦੀ ਉਂਗਲਾਂ ਤੇ ਗਿਣੇ ਜਾਣ ਜੋਗੇ ਦਿਨ, ਕੁਝ ਹੀ ਦਿਨ ਹੋਏ ਹੋਣਗੇ ਕਿ ਸਰਬਜੀਤ ਖਾਲਸਾ ਦੀ ਮੁਹਿੰਮ ਉਹ ਗਈ ਉਹ ਗਈ ਇਦਾਂ ਉੱਪਰ ਨੂੰ ਗਈ ਹੈ। ਇੰਨਾ ਵੱਡਾ ਹੰਗਾਰਾ, ਜਿੱਦਾਂ ਤੁਸੀਂ ਕਹਿ ਰਹੇ ਹੈਰਾਨੀਜਨਕ ਹੈ।
ਬਿਲਕੁਲ, ਇਹ ਤਾਂ ਠੀਕ ਹੈ ਸਿੱਧੂ ਸਾਹਿਬ, ਬਿਲਕੁਲ। ਔਰ ਇਹਦੇ ਨਾਲ ਹੀ ਇੱਕ ਹਲਕਾ ਹੋਰ ਵੀ ਬੜਾ ਚਰਚਾ ਦੇ ਵਿੱਚ ਹੈ, ਉਹ ਸਿਮਰਨਜੀਤ ਸਿੰਘ ਮਾਨ ਕਰਕੇ ਹੈ, ਕਿਉਂਕਿ ਸਿਮਰਨਜੀਤ ਸਿੰਘ ਮਾਨ ਵੀ ਬੜਾ ਲੰਮਾ ਸਮਾਂ ਜਿਹੜੇ ਹੈ ਸੰਗਰੂਰ ਹਲਕੇ ਤੋਂ ਉਸ ਤਰ੍ਹਾਂ ਦਾ ਉਹਨਾਂ ਨੂੰ ਹੁੰਗਾਰਾ ਨਹੀਂ ਸੀ ਮਿਲਿਆ। ਪਰ ਅਸੀਂ ਦੇਖਦੇ ਹਾਂ ਕਿ ਜਦੋਂ ਪੰਜਾਬ ਦੇ ਵਿੱਚ ਦੋ ਹਜ਼ਾਰ ਬਾਈ ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ, ਬਹੁਤ ਵੱਡੇ ਬਹੁਮਤ ਨਾਲ ਆਉਂਦੀ ਹੈ, ਲੋਕ ਬਹੁਤ ਹੁੰਮ ਹੁਮਾ ਕੇ ਉਹਨੂੰ ਹੁੰਗਾਰਾ ਭਰਦੇ ਤੇ ਬਤਾਲੀ ਪਰਸੈਂਟ ਦੇ ਕਰੀਬ ਉਹ ਵੋਟ ਹਾਸਲ ਕਰਦੇ ਆ। ਉਸ ਸਥਿਤੀ ਦੇ ਵਿੱਚ ਜਦੋਂ ਤਿੰਨ ਕੁ ਮਹੀਨੇ ਬਾਅਦ ਹੀ ਉਪ ਚੋਣ ਹੁੰਦੀ ਹੈ ਤੇ ਸਿਮਰਨਜੀਤ ਸਿੰਘ ਮਾਨ ਉੱਥੇ ਉੱਭਰ ਕੇ ਸਾਹਮਣੇ ਆ ਜਾਂਦੇ ਤੇ ਉਹ ਉਹ ਜਿੱਤ ਜਾਂਦੇ ਆ, ਤੇ ਜਿਹੜੀ ਸਰਕਾਰ ਹੁੰਦੀ ਆ ਉਹਨਾਂ ਦਾ ਉਮੀਦਵਾਰ ਕਿਤੇ ਦਾ ਕਿਤੇ ਲੱਭਦਾ ਹੀ ਨਹੀਂ ਹੈ। ਸੋ ਹੁਣ ਜਿਹੜੀ ਸਥਿਤੀ ਇਹ ਹੈ ਕਿ ਉਸੇ ਹੀ ਕੜੀ ਦੇ ਵਿੱਚ, ਉਸੇ ਹੀ ਲੜੀ ਦੇ ਵਿੱਚ ਜੇ ਅਸੀਂ ਦੇਖੀਏ ਤਾਂ ਇਸ ਵੇਲੇ ਉੱਥੇ ਵੀ ਮੁਕਾਬਲਾ ਜਿਹੜਾ ਸਿਮਰਨਜੀਤ ਸਿੰਘ ਮਾਨ ਔਰ ਹਮੀਤ ਮੀਤ ਹੇਅਰ ਤੇ ਜਿਹੜੇ ਸੁਖਪਾਲ ਖਹਿਰਾ ਵਿਚਾਲੇ ਜਿਹੜਾ ਬਣਿਆ ਹੋਇਆ, ਉੱਥੇ ਵੀ ਤਿਕੋਣਾ ਮੁਕਾਬਲਾ। ਔਰ ਉਹਦੇ 'ਚ ਵੀ ਜਿਹੜੀਆਂ ਚਰਚਾਵਾਂ ਉੱਥੋਂ ਸੁਣਨ ਨੂੰ ਆ ਰਹੀਆਂ ਜਾਂ ਲੋਕਾਂ ਦੀ ਜਿਹੜੀ ਆਵਾਜ਼ ਆ ਰਹੀ ਕਿ ਉਹਦੇ 'ਚ ਵੀ ਮਾਨ ਦਾ ਐਜ ਲੱਗਦਾ, ਪਰ ਰਿਜ਼ਲਟ ਕੁਝ ਵੀ ਹੋ ਸਕਦਾ ਹੈ ਕਿਉਂਕਿ ਲੋਕ ਜੀ।
ਜੀ ਜਨ ਸਾਹਿਬ, ਇਸ ਮੁੱਦੇ ਤੇ ਜਿੱਦਾਂ ਤੁਸੀਂ ਮਾਨ ਦਾ ਜ਼ਿਕਰ ਕੀਤਾ, ਜਿਹੜੀਆਂ ਉੱਥੋਂ ਰਿਪੋਰਟਾਂ ਆ ਰਹੀਆਂ, ਉਹ ਇਹ ਬਿਲਕੁਲ ਉਹਦੀ ਮੁਹਿੰਮ ਤਾਂ ਹੈ ਹੀ ਹੈ। ਜਿੱਥੋਂ ਤੱਕ ਸਵਾਲ ਹੈ ਸਿਮਰਨਜੀਤ ਸਿੰਘ ਮਾਨ ਦਾ, ਉਹ ਉਹਦੀ ਮੈਂ ਪਿਛਲੀ ਵਾਰ ਦਾ ਪਾਰਲੀਮੈਂਟ ਮੈਂਬਰ ਆ, ਲੋਕਾਂ ਨੇ ਚੁਣਿਆ। ਐਤਕੀ ਵੀ ਜਿੱਦਾਂ ਤੁਸੀਂ ਕਿਹਾ ਕਿ ਬਹੁਤ ਵੱਡਾ ਹੰਗਾਰਾ। ਇਸੇ ਤਰੀਕੇ ਨਾਲ ਆਪਾਂ ਗੱਲ ਕਰਦੇ ਹਾਂ ਸੁਖਪਾਲ ਖਹਿਰਾ। ਦੇਖੋ, ਸੁਖਪਾਲ ਖਹਿਰਾ ਕਿੱਥੋਂ ਦੁਆਬੇ 'ਚ ਉੱਠ ਕੇ ਉੱਥੇ ਗਿਆ, ਪਰ ਸੁਖਪਾਲ ਖਹਿਰਾ ਦੀ ਮੈਂ ਕਹਾਂਗਾ ਖੂਬੀ ਹੈ ਜਾਂ ਜਿਹੜੇ ਮੁੱਦੇ ਪੰਜਾਬ ਬਾਰੇ ਉਠਾਉਂਦਾ ਹੈ ਕਿ ਪੂਰੀ ਮੁਕਾਬਲੇ ਦੀ ਟੱਕਰ ਦੇ ਰਿਹਾ ਸਿਮਰਨਜੀਤ ਮਾਨ ਨੂੰ ਵੀ, ਮੀਤ ਹੇਅਰ ਨੂੰ ਵੀ। ਸੋ ਤਿਕੋਣੀ ਟੱਕਰ ਤਾਂ ਹੈ ਹੀ ਹੈ। ਪਰ ਮੈਂ ਇੱਕ ਗੱਲ ਜਿਹੜੀ ਹੈਗੀ ਹੈ ਜੰਡੂ ਸਾਹਿਬ, ਇਹ ਵੀ ਕਰਨਾ ਚਾਹੁੰਦਾ, ਮੈਂ ਇੱਕ ਸੈਕਿੰਡ ਤੁਹਾਡੇ ਇਸ ਮੁੱਦੇ ਤੇ ਧਿਆਨ ਲੈਣਾ ਚਾਹੁੰਦਾ ਕਿ ਜੋ ਸਿਮਰਨਜੀਤ ਸਿੰਘ ਮਾਨ ਜਿੱਥੇ ਮੁਹਿੰਮ ਚਲਾ ਰਿਹਾ, ਉੱਥੇ ਇੱਕ ਥੋੜਾ ਜਿਹਾ ਇਸ ਗੱਲ ਤੇ ਸਵਾਲ ਵੀ ਉੱਠਣੇ ਸ਼ੁਰੂ ਹੋ ਗਿਆ, ਕਿਉਂਕਿ ਸਿਮਰਨਜੀਤ ਸਿੰਘ ਮਾਨ ਨੇ ਫਰੀਦਕੋਟ ਦੇ ਵਿੱਚ ਤੇ ਖਡੂਰ ਸਾਹਿਬ ਦੇ ਵਿੱਚ ਉੱਥੇ ਆਪਣੇ ਜਿਹੜੇ ਪਾਰਟੀ ਦੇ ਉਮੀਦਵਾਰ ਆ ਉਹਨਾਂ ਦੇ ਹੱਕ 'ਚ ਸੁਨੇਹੇ ਦਿੱਤੇ ਆ ਕਿ ਉਹਨਾਂ ਨੂੰ ਵੋਟ ਪਾਓ।
ਪਰ ਸਿੱਧੂ ਸਾਹਿਬ ਜੀ
ਸੋ ਥੋੜਾ ਜਿਹੜਾ ਨੌਜਵਾਨ ਜਿਹੜਾ ਤੁਰਿਆ ਵਾ ਇੱਕ ਪਾਸੇ ਖਾਲਸਾ ਨਾਲ, ਦੂਜੇ ਪਾਸੇ ਭਾਈ ਅੰਮ੍ਰਿਤਪਾਲ ਨਾਲ, ਕਿਧਰੇ ਉਹਨਾਂ 'ਚ ਥੋੜਾ ਜਿਹਾ ਡੈਂਟ ਪੈਂਦਾ ਵੀ ਨਜ਼ਰ ਆ ਰਿਹਾ। ਉਹ ਇਸ ਗੱਲ ਤੋਂ ਖੁਸ਼ ਨਹੀਂ ਹੈਗੇ ਕਿ ਮਾਨ ਨੇ ਇਹਨਾਂ ਦੋਹਾਂ ਉਮੀਦਵਾਰਾਂ ਦੇ ਖਿਲਾਫ ਆਪਣੇ ਉਮੀਦਵਾਰਾਂ ਨੂੰ ਕਿਉਂ ਉਤਾਰਿਆ।
ਜੀ ਇਹ ਇਹਦੇ ਨਾਲ ਹੀ ਸਿੱਧੂ ਸਾਹਿਬ ਜੁੜਿਆ ਹੋਇਆ ਹਲਕਾ ਹੈਗਾ ਪਟਿਆਲਾ।
ਜੀ
ਪਟਿਆਲੇ ਦੇ ਵਿੱਚ ਵੀ ਐਤਕੀ ਬੜੀ ਦਿਲਚਸਪ ਸਥਿਤੀ ਬਣੀ ਹੋਈ ਹੈ, ਕਿਉਂਕਿ ਉੱਥੇ ਜਿਸ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਨੂੰ ਉੱਥੇ ਉਹਨਾਂ ਦੀ ਜਿਹੜੀ ਪਤਨੀ ਪਰਨੀਤ ਕੌਰ ਪਿੱਛੇ ਤਿੰਨ ਵਾਰ ਉੱਥੋਂ ਉਹ ਜਿਹੜੇ ਆ ਲੋਕ ਸਭਾ ਮੈਂਬਰ ਬਣੇ ਹੈਗੇ ਆ, ਤੇ ਇਸ ਵਾਰ ਜਿਹੜੀ ਹੈ ਬਿਲਕੁਲ ਹੀ ਸਥਿਤੀ ਬਦਲੀ ਆ। ਉਹ ਜਿਨ੍ਹਾਂ ਦੇ ਖਿਲਾਫ ਅੱਗੇ ਚੋਣ ਲੜਦੇ ਸੀ, ਇਸ ਵਾਰ ਉਹ ਭਾਰਤੀ ਜਨਤਾ ਪਾਰਟੀ ਉਸੇ ਵੱਲੋਂ ਹੀ ਉਮੀਦਵਾਰ ਨੇ ਉੱਥੇ। ਔਰ ਦੂਸਰਾ ਨਾਲ ਇਹ ਹੈ ਕਿ ਜਿਹੜਾ ਕਾਂਗਰਸ ਦੇ ਉਮੀਦਵਾਰ ਨੇ ਉਹ ਕੁਝ ਸਮਾਂ ਹੀ ਪਹਿਲਾਂ ਜਿਹੜੇ ਆ ਕਾਂਗਰਸ ਸ਼ਾਮਲ ਹੋਏ ਆ, ਤੇ ਇਸ ਕਰਕੇ ਬੇਸ਼ੱਕ ਕਾਂਗਰਸ 'ਚ ਉਹ ਨਵੇਂ ਲੱਗ ਰਹੇ, ਪਰ ਉਹਨਾਂ ਦੀ ਉਸ ਹਲਕੇ ਦੇ ਵਿੱਚ ਬੜੀ ਪੈਂਠ ਹੈ, ਉਹ ਜਦੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਵੀ ਲੜੇ ਸੀ ਤਾਂ ਢਾਈ ਲੱਖ ਵੋਟ ਲੈ ਗਏ ਸੀ।
ਇੱਕ ਹੋਰ ਹਲਕੇ ਦੀ ਜ਼ਰੂਰ ਚਰਚਾ ਕਰਨੀ ਬਣਦੀ ਹੈ ਜੰਡੂ ਸਾਹਿਬ, ਉਹ ਹੈਗਾ ਲੁਧਿਆਣਾ।
ਜੀ ਜੀ ਜੀ
ਇਸ ਕਰਕੇ ਕਿਉਂਕਿ ਕਾਂਗਰਸ ਦੇ ਤਾਂ ਪ੍ਰਧਾਨ ਹੀ ਉੱਥੇ ਇਲੈਕਸ਼ਨ ਲੜ ਰਹੇ ਆ। ਦੂਜੇ ਪਾਸੇ ਰਵਨੀਤ ਬਿੱਟੂ, ਉਹ ਵੀ ਪਾਰਲੀਮੈਂਟ ਮੈਂਬਰ ਹੈ ਕਾਂਗਰਸ ਦਾ, ਤੇ ਹੁਣ ਖਾਸ ਤੌਰ ਤੇ ਜਿਸ ਤਰੀਕੇ ਨਾਲ ਦੇਖੋ ਤੁਸੀਂ ਜਰਨਲਿਸਟ, ਆਪਾਂ ਸਾਰੇ ਜਾਣਦੇ ਹਾਂ ਕਿ ਜਿੱਦਾਂ ਥਾਪੜਾ ਦੇ ਕੇ ਗਿਆ ਅਮਿਤ ਸ਼ਾਹ ਕਿ ਰਵਨੀਤ ਬਿੱਟੂ ਨੂੰ ਜਿਤਾਓ, ਮੈਂ ਦੇਖੋ ਫਿਰ ਕੀ ਇਹਨੂੰ ਮਾਣ ਬਖਸ਼ਦਾ, ਕਿਤੇ ਉਹ ਹਲਕਾ ਵੀ ਲੋਕਾਂ ਦੀਆਂ ਨਜ਼ਰਾਂ 'ਚ ਹੈ।
ਨਜ਼ਰਾਂ ਇਸ ਸਭ ਹਲਕਾ ਇਸ ਕਰਕੇ ਵੀ ਹੈ ਕਿਉਂਕਿ ਉੱਥੇ ਕਾਂਗਰਸ ਪਾਰਟੀ ਨੂੰ ਇਹ ਬਿਲਕੁਲ ਆਸ ਨਹੀਂ ਸੀਗੀ ਕਿ ਰਵਿੰਦਰ ਸਿੰਘ ਬਿੱਟੂ ਜਿਹੜਾ ਉਹ ਛੱਡ ਕੇ ਭਾਰਤੀ ਜਨਤਾ ਪਾਰਟੀ ਚਲੇ ਜਾਏਗਾ, ਤਾਂ ਉਹਨਾਂ ਨੇ ਉੱਥੋਂ ਉਸ ਢੰਗ ਨਾਲ ਉਮੀਦਵਾਰਾਂ ਦੀ ਜਿਹੜੀ ਚੋਣ ਨਹੀਂ ਸੀ। ਪਰ ਜਦੋਂ ਉਹ ਉਹਨੇ ਇਹ ਫੈਸਲਾ ਕੀਤਾ ਤਾਂ ਇਹ ਗੱਲ ਸਾਹਮਣੇ ਆਈ ਤਾਂ ਪਾਰਟੀ ਜਿਹੜੀ ਸੀ ਕਾਂਗਰਸ ਪਾਰਟੀ, ਉਹਨਾਂ ਨੇ ਫੈਸਲਾ ਕੀਤਾ ਕਿ ਜਿਹੜਾ ਉਹਨਾਂ ਦਾ ਪੰਜਾਬ ਦਾ ਪ੍ਰਧਾਨ ਹੈ ਉਹੀ ਉੱਥੇ ਜਾ ਕੇ ਲੜੇ, ਕਿਉਂਕਿ ਤੁਹਾਨੂੰ ਯਾਦ ਹੋਏਗਾ ਕਿ ਇਹ ਜਿਹੜੇ ਰਾਜਾ ਵੜਿੰਗ ਹੋਣੀ ਹੈ, ਰਵਿੰਦਰ ਆਪਣੇ ਬਿੱਟੂ ਹੋਣੀ ਹੈ, ਇਹ ਸਾਰੇ ਇੱਕ ਉਸ ਸਮੇਂ ਦੀ ਪੈਦਾਇਸ਼ ਹੈ ਜਦੋਂ ਰਾਹੁਲ ਗਾਂਧੀ ਨੇ ਬਕਾਇਦਾ ਜਿਹੜੀ ਪਾਰਟੀ ਦੇ ਅੰਦਰ ਡੈਮੋਕ੍ਰੈਟਿਕ ਢੰਗ ਨਾਲ ਚੋਣ ਕਰਾਉਣ ਦਾ ਜਿਹੜਾ ਯੂਥ ਕਾਂਗਰਸ ਦਾ ਸ਼ੁਰੂ ਕੀਤਾ ਸੀ ਪ੍ਰੋਗਰਾਮ ਜਾਂ ਐਨ ਐਸ ਯੂ ਆਈ ਦਾ ਕੀਤਾ ਸੀ, ਇਹ ਉਸ ਸਮੇਂ ਉਸ ਦੌਰ ਦੇ ਨਿਕਲੇ ਹੋਏ ਆ ਤੇ ਇਹ ਦੋਨੋਂ ਹੀ ਬਕਾਇਦਾ ਰਾਹੁਲ ਗਾਂਧੀ ਦੇ ਨੇੜਲੇ ਦੋਸਤਾਂ ਵਿੱਚੋਂ, ਸਾਥੀਆਂ ਵਿੱਚੋਂ ਵੀ ਸੀਗੇ।
ਜੀ।
ਪਰ ਜਦੋਂ ਉੱਥੇ ਰਵਿੰਦਰ ਬਿੱਟੂ ਨੇ ਇਹ ਕਦਮ ਚੁੱਕਿਆ ਤਾਂ ਉਸ ਤੋਂ ਬਾਅਦ ਹੀ ਕਾਂਗਰਸ ਨੇ ਜਿਹੜਾ ਰਾਜਾ ਵੜਿੰਗ ਨੂੰ ਉੱਥੋਂ ਉਤਾਰਨ ਦਾ ਫੈਸਲਾ ਲਿਆ ਤੇ ਉੱਥੇ ਵੀ ਜਿਹੜੀ ਬੜੀ ਇਹਨਾਂ ਦੋਨਾਂ ਦੇ ਵਿਚਾਲੇ ਸਿੱਧੀ ਟੱਕਰ ਹੈ, ਇਹ ਵੀ ਕਮਾਲ ਦੀ ਗੱਲ ਹੈ, ਕਿਉਂਕਿ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਸ਼ਹਿਰੀ ਵੋਟ ਜਿਹੜੀ ਹੈ ਉੱਥੇ ਭਾਰਤੀ ਜਨਤਾ ਪਾਰਟੀ ਦੀ ਕਾਫੀ ਆਧਾਰ ਹੈਗਾ, ਪਹਿਲਾਂ ਵੀ ਉੱਥੇ ਉਹਨਾਂ ਦੇ ਜਿਹੜੇ ਐਮ ਐਲ ਏ ਸ਼ਹਿਰ 'ਚ ਜਿੱਤਦੇ ਰਹੇ।
ਹੂੰ ਬਿਲਕੁਲ ਠੀਕ, ਧੰਨਵਾਦ ਬਹੁਤ।
ਜੀ।
ਜੀ ਜੀ ਬਹੁਤ ਬਹੁਤ ਮਿਹਰਬਾਨੀ ਜੰਡੂ ਸਾਹਿਬ, ਧੰਨਵਾਦ ਸਮਾਂ ਦੇਣ ਦੇ ਲਈ। ਆਪਾਂ ਨਿਊਜ਼ ਬਿਹਾਈਂਡ ਨਿਊਜ਼ 'ਚ ਇਹਨਾਂ ਮੁੱਦਿਆਂ ਤੇ ਚਰਚਾ ਕੀਤੀ ਹੈ ਤੇ ਇਹ ਜਿਹੜੀਆਂ ਸੀਟਾਂ ਹੈਗੀਆਂ ਇਹਨਾਂ ਤੇ ਵੀ ਆਪਣੀ ਨਜ਼ਰ ਬਣੀ ਰਹੇਗੀ ਕਿ ਆਖਰ ਉੱਥੋਂ ਦੇ ਵੋਟਰ ਕਿਹੜੇ ਉਮੀਦਵਾਰ ਆ ਜਿਨ੍ਹਾਂ ਨੂੰ ਪਾਰਲੀਮੈਂਟ ਦੀਆਂ ਪੌੜੀਆਂ ਚੜਾਉਣਗੇ। ਇਹਨਾਂ ਮੁੱਦਿਆਂ ਤੇ ਆਉਣ ਲਈ ਜਿੱਥੇ ਅਸੀਂ ਆਪਣੇ ਮਹਿਮਾਨਾਂ ਦੇ, ਜੰਡੂ ਸਾਹਿਬ ਦੇ, ਚਿੱਲਾ ਸਾਹਿਬ ਦੇ ਧੰਨਵਾਦੀ ਹਾਂ। ਇੰਝ ਹੀ ਆਪਾਂ ਤੁਹਾਡੇ ਵੱਲੋਂ ਵੀ ਲਵਾਂਗੇ ਇਜਾਜ਼ਤ। ਸਤਿ ਸ੍ਰੀ ਅਕਾਲ।